ਹਾਂਜੀ ਕਿਸਾਨ ਵੀਰੋ, ਮੈਂ ਨਾ ਇੱਕ ਤੁਹਾਡੇ ਨਾਲ ਬਹੁਤ ਵਧੀਆ ਇੱਕ GPS system ਜਿਹੜਾ ਕਿ ਟਰੈਕਟਰ ਤੇ ਕੰਬਾਈਨਾਂ ਉੱਤੇ ਲੱਗ ਰਿਹਾ, ਉਹਦੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਨ ਲੱਗਾ ਸੀ। ਤੇ ਅਸੀਂ ਆਪਣੇ ਟਰੈਕਟਰ 'ਤੇ ਲਵਾਇਆ, ਲਗਾਏ ਨੂੰ 2 ਸਾਲ ਹੋ ਗਏ ਆ। ਤੇ ਇਹ ਕ੍ਰਿਸ਼ੀ ਸਮਾਰਟ ਕਿਟ ਆ, mahindra company ਵੱਲੋਂ ਆਉਂਦੀ ਹੈ। ਬਹੁਤ ਵਧੀਆ ਕੰਮ ਕਰ ਰਹੀ ਹੈ, ਵਰਕ ਕਰਦੀ ਹੈ। ਆਓ ਮੈਂ ਤੁਹਾਨੂੰ ਦੱਸਦਾ ਇਹਦੇ ਬਾਰੇ ਕਿ ਇਹ ਕਿੱਦਾਂ ਕੰਮ ਕਰਦੀ ਹੈ ਤੇ ਐਪ ਕਿੱਦਾਂ ਚੱਲਦੀ ਹੈ। ਇਹ ਜੀ ਤਕਰੀਬਨ 2 ਸਾਲ ਪਹਿਲਾਂ ਤਾਂ ਇਹ 2500 ਰੁਪਏ ਦੀ ਇਹਦੀ ਕੀਮਤ ਹੀ ਸੀ, ਤਾਂ ਹੁਣ ਜਿੱਦਾਂ ਜਿੱਦਾਂ ਇਹਦੀ ਡਿਮਾਂਡ ਵੱਧ ਗਈ ਤੇ ਕੰਪਨੀ ਨੇ ਇਹਨੂੰ 5000 ਦੇ ਲਾਗੇ ਸਾਗੇ ਇਹਦਾ ਰੇਟ ਹੋ ਗਿਆ। ਤੇ ਜਿਹੜਾ 5000 ਰੇਟ ਹੋਣ ਦੇ ਵਿੱਚ ਨਾਲ ਕੁਝ ਪੈਕ ਵੀ ਮਿਲਦਾ ਸਾਨੂੰ, ਤਾਂ ਇਹਦੇ ਵਿੱਚ 2 ਸਾਲ ਦਾ ਫ੍ਰੀ ਮਿਲਿਆ ਸੀ ਸਬਸਕ੍ਰਿਪਸ਼ਨ ਇਹਦਾ। ਇਹ ਤੁਹਾਨੂੰ ਮੈਂ ਦੱਸਦਾ, ਦੇਖੋ ਵੀ ਇਹ ਜਦੋਂ ਆਪਾਂ ਇਹਨੂੰ ਔਨ ਕਰਦੇ ਹਾਂ, ਐਪ ਡਾਊਨਲੋਡ ਕਰ ਲੈਂਦੇ ਹਾਂ Google Play Store ਦੇ ਵਿੱਚ ਐਂਡਰੋਇਡ ਫੋਨ 'ਚ, ਤਾਂ ਇਹ ਤੇਲ ਦਾ ਵੀ ਨਾਲ ਦੱਸਦੀ ਹੈ ਟਰੈਕਟਰ ਦਾ। ਹੁਣ ਮੇਰੇ ਕੋਲ ਸੋਨਾਲੀਕਾ ਟਰੈਕਟਰ ਤੇ ਮੈਂ ਇਹ 'ਚ ਸੋਨਾਲੀਕਾ ਟਰੈਕਟਰ ਦਾ ਸੇਵ ਕੀਤਾ, ਤੇ ਹੁਣ ਇਹਨਾਂ ਨੇ ਇਸ 'ਚ ਜਿੰਨਾ ਟਰੈਕਟਰ ਦੇ ਵਿੱਚ ਤੇਲ ਆ, ਇਹਦਾ ਜਿਹੜਾ ਮੀਟਰ ਆ, ਇਹ ਤੇਲ ਨੂੰ ਵੀ ਦੱਸੂਗਾ ਵੀ ਕਿੰਨਾ ਤੇਲ ਆ ਇਹਦੇ ਵਿੱਚ ਰਹਿ ਗਿਆ। ਟਰੈਕਟਰ ਦੇ ਤੇਲ ਵਾਲੀ ਸੂਈ ਨਾਲ ਤੁਸੀਂ ਘਰ ਬੈਠੇ ਦੇਖ ਸਕਦੇ ਹੋ ਵੀ ਟਰੈਕਟਰ ਵਿੱਚ ਇਸ ਟਾਈਮ ਕਿੰਨਾ ਤੇਲ ਆ। ਜੇਕਰ ਜੇ ਕੋਈ ਤੇਲ ਚੋਰੀ ਕਰਨ ਦੀ ਵੀ ਕੋਸ਼ਿਸ਼ ਕਰਦਾ ਤਾਂ ਇਹ ਜਲਦੀ ਡਰੋਪ ਹੋਣ ਲੱਗ ਪੈਂਦੀ ਹੈ, ਜਦ ਪਤਾ ਲੱਗ ਜਾਂਦਾ ਵੀ ਤੇਲ ਵਿੱਚੋਂ ਕੱਢਿਆ ਜਾ ਰਿਹਾ ਟਰੈਕਟਰ ਦੇ। ਤੇ ਬਾਕੀ ਇਹ ਵੀ ਇਹਦੇ ਵਿੱਚ ਤੁਸੀਂ ਦੇਖ ਸਕਦੇ ਹੋ ਵੀ ਜਦੋਂ ਟਰੈਕਟਰ ਸਟਾਰਟ ਹੁੰਦਾ ਤਾਂ ਇੰਜਨ ਔਨ ਆ ਜਾਂਦਾ, ਟਰੈਕਟਰ ਬੰਦ ਹੋਏ ਤਾਂ ਇੰਜਨ ਆਫ ਰਹਿੰਦਾ ਹੈ। ਜਿਹੜੀ GPS ਦੀ ਲੋਕੇਸ਼ਨ ਆ, GPS tracker ਆ, ਉਹ ਇੰਜਨ ਆਫ ਦੇ ਉੱਤੇ ਵੀ ਇਹਨੂੰ ਟਰੈਕ ਕਰਦਾ ਰਹਿੰਦਾ। ਤੁਸੀਂ ਦੇਖ ਸਕਦੇ ਜਿੱਥੇ ਉਹ ਥੱਲੇ ਲਿਖਿਆ ਹੋਇਆ ਟਰੈਕਿੰਗ, ਇਹ ਪੂਰਾ ਟਰੈਕ ਕਰਕੇ ਦੱਸ ਦੂ ਵੀ ਇਸ ਟਾਈਮ ਟਰੈਕਟਰ ਕਿੱਥੇ ਚੱਲ ਰਿਹਾ ਵਾ, ਕਿਹੜੇ ਖੇਤਾਂ 'ਚ ਕਿੰਨਾ। ਜੇਕਰ ਤੁਸੀਂ ਦੂਰ ਆਪਣੇ ਟਰੈਕਟਰ ਦੇ ਕੋਲ ਜਾਣਾ ਚਾਹੁੰਦੇ ਹੋ ਤਾਂ ਤੁਸੀਂ ਟਰੈਕਟਰ ਦੇ ਉੱਤੇ ਕਲਿੱਕ ਕਰੋਗੇ ਤਾਂ ਸਿੱਧਾ ਥੱਲੇ ਮੈਪ ਦੀ ਆਪਸ਼ਨ ਆ ਜਾਏਗੀ। ਜੇ ਤੁਸੀਂ ਇੱਥੋਂ ਮੈਪ ਦੇ ਵਿੱਚ ਓਪਨ ਕਰੋਗੇ ਤੇ ਇਹ ਤੁਹਾਨੂੰ ਤੁਹਾਡਾ Google Maps ਜਿਹੜਾ ਸਿੱਧੀ ਲੋਕੇਸ਼ਨ ਲਾ ਕੇ ਤੇ ਇਹਨੂੰ ਉੱਥੇ ਲੈ ਜਾਏਗਾ ਵੀ ਇਹ ਕਿੰਨੀ ਦੂਰ ਤੁਹਾਡਾ ਟਰੈਕਟਰ ਆ, ਸਿੱਧਾ ਤੁਹਾਨੂੰ ਉੱਥੇ ਪਹੁੰਚਾ ਸਕਦਾ। ਬਾਕੀ ਇਹਦੇ ਵਿੱਚ ਟ੍ਰਿਪ ਆ, ਉੱਪਰ ਦੇਖੋ ਤੁਸੀਂ ਨਾਲ ਆਇਆ ਕਿੰਨੇ ਘੰਟੇ ਟਰੈਕਟਰ ਚੱਲ ਰਿਹਾ, ਕਿੰਨੇ ਏਕੜ ਇਹਨੇ ਕੰਮ ਕੀਤਾ, ਕਿੰਨੇ ਕਿਲੋਮੀਟਰ ਚੱਲਿਆ। ਹੁਣ ਕੰਮ ਦੀ ਗੱਲ ਕਰੀਏ ਤਾਂ ਪਤਾ ਹੁੰਦਾ ਵੀ ਅੱਜ ਕੱਲ੍ਹ ਹਰ ਕੋਈ ਕੰਮ ਕਰਾ ਕੇ ਥੋੜ੍ਹਾ ਬਹੁਤਾ ਘੱਟ ਵੱਧ ਹੀ ਦੱਸਦਾ। ਇਹਦੇ ਵਿੱਚ ਤੁਸੀਂ ਦੇਖ ਸਕਦੇ ਹੋ ਵੀ ਇਹਨੇ ਕਿੰਨਾ ਕੰਮ ਕੀਤਾ। ਹੁਣ ਇਸ ਟਾਈਮ ਆਹ ਸਾਰਾ ਖੇਤ ਜਿਹੜਾ ਨੀਲਾ ਹੋਇਆ ਪਿਆ, ਇਹਦੇ ਵਿੱਚ ਟਰੈਕਟਰ ਨੇ ਕੰਮ ਕੀਤਾ ਹੋਇਆ ਵਾ। ਤੇ ਇਹਦੇ ਵਿੱਚ ਇਹਨੇ ਜਦੋਂ ਤੁਸੀਂ ਇਹਦੇ 'ਤੇ ਕਲਿੱਕ ਕਰੋਗੇ ਦੱਸ ਦੇਗਾ ਥੱਲੇ ਵੀ 5.420 ਏਕੜ, ਕੋਈ 5.5 ਕਿੱਲੇ ਦੇ ਉੱਪਰ ਲੱਗ ਸਕੇ ਇਹਨੇ ਜਿਹੜਾ ਇਹਨੂੰ ਕੈਲਕੂਲੇਟ ਕਰ ਲਓਗੇ ਤੇ ਇਹਨੇ ਇਸ ਟਾਈਮ ਜਿਹੜਾ ਵਰਕ ਕੀਤਾ ਹੋਇਆ ਟਰੈਕਟਰ ਨੇ। ਇਹ ਸਾਰੇ ਫਾਰਮ ਦੀ ਜਾਣਕਾਰੀ ਨਿਕਲ ਆਉਂਦੀ ਹੈ ਵੀ ਕਿਹੜੇ ਕਿਹੜੇ ਕਦੋਂ ਕਦੋਂ ਕਿੱਥੇ ਕਿੱਥੇ ਕੀ ਕੀ ਕੰਮ ਕੀਤਾ ਹੈ, ਸਾਰਾ ਕੁਝ ਨਿਕਲ ਆਉਂਦਾ ਹੈ। ਇਹ ਤੁਸੀਂ 6 ਮਹੀਨੇ ਤੱਕ ਪੁਰਾਣਾ ਤੁਸੀਂ ਆਪਣਾ ਰਿਕਾਰਡ ਇਹ 'ਚ ਸਾਰਾ ਦੇਖ ਸਕਦੇ ਹੋ। ਆਹ ਜਿਹੜੇ ਲਾਲ ਬਿੰਦੂ ਹੋਏ, ਇਸ ਇਸ ਦਿਨ ਟਰੈਕਟਰ ਨੇ ਚੱਲ ਕੇ ਕੋਈ ਵਰਕ ਕੀਤਾ ਹੋਇਆ ਵਾ।
ਤੇ ਬਾਕੀ ਇਹਦੇ ਵਿੱਚ ਤੁਹਾਡੇ ਅਕਾਊਂਟ ਦੇ ਵਿੱਚ ਵੀ ਤੁਸੀਂ ਆਪਣਾ ਸੇਵ ਕਰ ਸਕਦੇ ਹੋ ਕੁਛ ਵੀ, ਕਿੰਨਾ ਕੰਮ ਕੀਤਾ, ਕਿਹਦੇ ਵਿੱਚ ਕੰਮ ਕੀਤਾ, ਕਿੰਨਾ ਤੁਸੀਂ ਡੀਜ਼ਲ ਵਿੱਚ ਵਰਤਿਆ ਹੈ, ਟਰੈਕਟਰ ਦੀ ਸਰਵਿਸ ਕਿੰਨੀ ਹੋਈ ਹੈ, ਕਿਹੜੇ ਕਸਟਮਰ ਤੋਂ ਕਿੰਨੇ ਪੈਸੇ ਲੈਣੇ ਆ, ਉਹਨਾਂ ਨੂੰ SMS ਵਗੈਰਾ ਵੀ ਚਲੇ ਜਾਏਗਾ। ਕੁੱਲ ਮਿਲਾ ਕੇ ਬਹੁਤ ਵਧੀਆ ਯੰਤਰ ਆ ਇਹ ਤੇ ਕਿਸਾਨੀ ਵਾਸਤੇ ਬਹੁਤ ਵਧੀਆ। ਜਿਹੜੇ ਵੀਰ ਕਿਰਾਏ ਦਾ ਕੰਮ ਕਰਦੇ ਆ ਤੇ ਜਾਂ ਜਿਹੜੇ ਡਰਾਈਵਰਾਂ ਦੇ ਕੋਲੋਂ ਕੰਮ ਕਰਵਾਉਂਦੇ ਵੀ ਟਰੈਕਟਰ ਆਪਣਾ ਡਰਾਈਵਰ ਨੂੰ ਦਿੰਦੇ ਆ, ਡਰਾਈਵਰ ਕੰਮ ਕਰਦੇ ਆ, ਉਹ ਘਰ ਬੈਠੇ ਦੇਖ ਸਕਦੇ ਆ ਵੀ ਇਸ ਟਾਈਮ ਟਰੈਕਟਰ ਨਾਲ ਕੀ ਹੋ ਰਿਹਾ, ਕੰਮ ਹੋ ਰਿਹਾ, ਕਿੱਦਾਂ ਹੋ ਰਿਹਾ, ਕਿੰਨਾ ਕੰਮ ਹੋ ਗਿਆ, ਕਿੰਨਾ ਕੰਮ ਰਹਿ ਗਿਆ, ਉਹ ਸਾਰਾ ਕੁਝ ਘਰ ਬੈਠਿਆਂ ਦੇਖ ਸਕਦੇ ਆ। ਤਾਂ ਬਾਕੀ ਪੂਰੀ ਨਿਗਰਾਨੀ, ਜਿਹੜਾ ਆਪਣੇ ਕੁਝ ਵੀਰ ਗੰਨਾ ਲੈ ਕੇ ਮਿਲ ਜਾਂਦੇ ਆ, ਭੇਜਦੇ ਆ ਡਰਾਈਵਰ ਦੇ ਕੋਲੋਂ ਅੱਜ ਕੱਲ੍ਹ, ਉਹਨਾਂ ਵਾਸਤੇ ਵੀ ਇਹ ਬਹੁਤ ਵਧੀਆ ਚੀਜ਼ ਆ ਵੀ ਘਰੋਂ ਬੈਠਿਆਂ ਪਤਾ ਲੱਗ ਜਾਂਦਾ ਵੀ ਟਰੈਕਟਰ ਠੀਕ ਠਾਕ ਮਿਲ 'ਚ ਪਹੁੰਚ ਗਿਆ, ਨਹੀਂ ਪਹੁੰਚਿਆ, ਕਿੱਥੇ ਖੜ੍ਹਾ, ਕੁਛ ਵੀ। ਪੂਰੇ ਟਰੈਕਟਰ ਨੂੰ ਸਿਕਿਉਰ ਰੱਖਦੀ ਹੈ ਇਹ ਚੀਜ਼ ਤੇ ਬਹੁਤ ਵਧੀਆ ਚੀਜ਼ ਆ। ਤੇ ਕੋਈ ਵੀ ਇਹਦੇ ਵਿੱਚ ਇੱਕ ਹੋਰ ਆਪਸ਼ਨ ਵੀ ਹੈਗੀ ਆ, ਜੀਓ ਫੈਂਸ ਹੈਗਾ ਇਹਦੇ ਵਿੱਚ। ਇਹ ਜੇ ਤੁਸੀਂ ਆਪਣਾ ਕਦੇ ਕੰਮ ਕਰ ਰਹੇ ਹੋ ਖੇਤ ਦੇ ਵਿੱਚ ਤੇ ਤੁਹਾਨੂੰ ਕਿਤੇ ਜਾਣਾ ਪੈ ਗਿਆ, ਤੁਸੀਂ ਆਪਣਾ ਟਰੈਕਟਰ ਇੱਕ ਜਗ੍ਹਾ 'ਤੇ ਖੜ੍ਹਾ ਕਰਕੇ ਵੀ ਤੁਹਾਡੇ ਲਾਗੇ ਕੋਈ ਨਹੀਂ ਆ, ਤੁਸੀਂ ਇਹਨੂੰ ਔਨ ਕਰ ਦੇਣਾ। ਜੇ ਤੁਹਾਡੇ ਟਰੈਕਟਰ ਨੂੰ ਆਣ ਕੇ ਕੋਈ ਟੱਚ ਕਰਕੇ ਥੋੜ੍ਹੀ ਜਿਹੀ ਵੀ ਹਿਲਾਉਣ ਦੀ ਕੋਸ਼ਿਸ਼ ਕਰਦਾ, ਉਸੇ ਟਾਈਮ ਤੁਹਾਨੂੰ ਨੋਟੀਫਿਕੇਸ਼ਨ ਆਉਣੇ ਸ਼ੁਰੂ ਹੋ ਜਾਣਗੇ ਵੀ ਤੁਹਾਡੇ ਟਰੈਕਟਰ ਨੂੰ ਕੋਈ ਛੇੜਛਾੜ ਕਰ ਰਿਹਾ ਹੈ, ਕੋਈ ਟਰੈਕਟਰ ਚੋਰੀ ਹੋਣ ਦੀ ਉਹ ਗੱਲਬਾਤ ਹੋਏ, ਕਿਤੇ ਬਾਹਰ ਲੱਗਾ ਹੋਇਆ। ਇਹ ਔਨ ਹੋਏਗਾ ਤੇ ਜਦੋਂ ਤੁਹਾਡੇ ਟਰੈਕਟਰ ਸਟਾਰਟ ਕੋਈ ਕਰਨ ਦੀ ਕੋਸ਼ਿਸ਼ ਕਰੇਗਾ, ਕਿਤੇ ਵੀ ਟਰੈਕਟਰ ਨੂੰ ਫੜੇਗਾ, ਇਹਦੇ ਤੁਹਾਨੂੰ ਨੋਟੀਫਿਕੇਸ਼ਨ ਆ ਜਾਏਗਾ ਵੀ ਤੁਹਾਡਾ ਟਰੈਕਟਰ ਇੱਕ ਜਗ੍ਹਾ ਤੋਂ ਹਿੱਲ ਗਿਆ। ਤੇ ਬਾਕੀ ਇਹਦੇ ਵਿੱਚ ਤੁਸੀਂ ਦੇਖ ਸਕਦੇ ਹੋ, ਤੁਸੀਂ ਆਪਣਾ ਸਬਸਕ੍ਰਿਪਸ਼ਨ ਇਹਦੇ ਵਿੱਚ ਮਿਲ ਜਾਂਦਾ, ਜਦੋਂ ਇਹਨੂੰ ਰੀਨਿਊ ਕਰਨਾ, ਇਹਦੇ ਵਿੱਚੋਂ ਤੁਸੀਂ ਆਪਣੇ ਗੂਗਲ ਪੇ ਹਰ ਚੀਜ਼ ਇਹਦੇ ਵਿੱਚੋਂ ਕਰ ਸਕਦੇ ਹੋ। ਕੁੱਲ ਮਿਲਾ ਕੇ ਬਹੁਤ ਵਧੀਆ ਚੀਜ਼ ਆ ਜੀ ਤੇ mahindra company ਦਾ ਹੈਗਾ ਇਹ। ਠੀਕ ਆ ਜੀ, ਓਕੇ ਜੀ, ਧੰਨਵਾਦ।